ਪ੍ਰਾਈਮ ਟਾਈਮ ਦੇ ਵਿੱਚ ਹੁਣ ਗੱਲ ਕਰਾਂਗੇ ਅਸੀਂ News eighteen ਦੇ ਉੱਤੇ ਕਰਵਾਏ ਗਏ ਇੱਕ ਸਰਵੇ ਦਾ। ਨੈਟਵਰਕ ਅਠਾਰਾਂ ਦੇ ਵੱਲੋਂ ਇੱਕ ਸਰਵੇ ਕਰਵਾਇਆ ਗਿਆ, ਉਸ ਦਾ ਜ਼ਿਕਰ ਮੈਂ ਕਰਾਂਗਾ ਔਰ ਇਸ ਦੇ ਵਿੱਚ ਜਨਤਾ ਦੇ ਮੂਡ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਹ ਸਰਵੇ ਇਸ ਕਰਕੇ ਵੀ ਇੰਪੋਰਟੈਂਟ ਹੈ ਕਿਉਂਕਿ ਛੇ ਤੇ ਸੱਤ ਦੀ ਦਰਮਿਆਨੀ ਰਾਤ ਨੂੰ ਜਿਸ ਤਰੀਕੇ ਨਾਲ ਆਰਮਡ ਫੋਰਸਿਸ ਨੇ, ਭਾਰਤ ਦੀ ਫੌਜ ਨੇ ਔਰ ਪਾਕਿਸਤਾਨ ਦੇ ਵਿੱਚ ਦਹਿਸ਼ਤਗਰਦੀ ਹਮਲਿਆਂ ਨੂੰ ਟਾਰਗੇਟ ਕੀਤਾ ਤੇ ਉਸ ਤੋਂ ਬਾਅਦ ਸਿਆਸਤ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਦੇਸ਼ ਦੇ ਵਿੱਚ ਹੋਈ ਹੈ। ਔਰ ਖਾਸ ਤੌਰ ਤੇ ਇੱਕ ਸਟੇਟਮੈਂਟ ਮੈਂ ਅੱਗੇ ਤੁਹਾਨੂੰ ਸੁਣਵਾਵਾਂਗਾ rahul gandhi ਦੀ, ਜਿਸ ਦੇ ਵਿੱਚ ਉਹ narender surrender ਵਾਲੀ ਗੱਲ ਕਹਿੰਦੇ ਨੇ। ਤਾਂ ਇਸ ਦੇ ਉੱਤੇ ਸਰਵੇ ਕਰਵਾਇਆ ਗਿਆ। ਕਿਵੇਂ ਸਰਵੇ ਹੋਇਆ, ਮੈਂ ਕਿੰਨੇ ਲੋਕਾਂ ਤੱਕ ਨੈਟਵਰਕ ਅਠਾਰਾਂ ਨੇ ਪਹੁੰਚ ਕੀਤੀ ਹੈ, ਉਹ ਵੀ ਤੁਹਾਡੇ ਤੱਕ ਦੱਸਾਂਗਾ। ਤੇ ਅਹਿਮ ਖਬਰ ਹੈ, ਇਸ ਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਹਾਂ। ਪਹਿਲਾਂ ਸਰਵੇ ਨੂੰ ਲੈ ਕੇ ਜਿਹੜੀ ਜਾਣਕਾਰੀ ਹੈ ਉਸ ਦਾ ਰੁਖ ਕਰਨਾ। News eighteen ਦੇ ਉੱਤੇ ਜਨਤਾ ਦੇ ਮੂਡ ਦਾ ਸਰਵੇ, ਜਨਤਾ ਨੇ ਪ੍ਰਧਾਨ ਮੰਤਰੀ ਤੇ ਨਿੱਜੀ ਹਮਲਿਆਂ ਨੂੰ ਦੇਸ਼ ਵਿਰੋਧੀ ਦੱਸਿਆ ਹੈ ਔਰ ਜਨਤਾ ਨੇ ਰਾਹੁਲ ਦੇ narender surrender ਵਾਲੇ ਬਿਆਨ ਨੂੰ ਵੀ ਨਕਾਰਿਆ ਹੈ। ਜ਼ਿਆਦਾਤਰ ਲੋਕਾਂ ਨੇ ਪੀਐਮ ਦੇ ਉੱਤੇ ਨਿੱਜੀ ਹਮਲੇ ਦਾ ਵਿਰੋਧ ਕੀਤਾ। ਦੇਸ਼ ਦੀ ਜਨਤਾ ਨੇ ਕਾਂਗਰਸ ਦੀ ਟਿੱਪਣੀ ਦਾ ਵੀ ਵਿਰੋਧ ਕੀਤਾ ਹੈ। ਔਰ ਕਾਬਲੇ ਗੌਰ ਹੈ ਕਿ ਇੱਕ ਜਿਹੜੀ ਸਟੇਟਮੈਂਟ ਮੈਂ ਪਹਿਲਾਂ ਜ਼ਿਕਰ ਕੀਤਾ ਕਿ rahul gandhi ਇੱਕ ਸਟੇਟਮੈਂਟ ਦਿੰਦੇ ਨੇ ਜਦੋਂ ਭੋਪਾਲ ਦੇ ਵਿੱਚ ਗਏ ਹੋਏ ਸੀ, ਤਿੰਨ ਜੂਨ ਨੂੰ ਉਹ ਸਟੇਟਮੈਂਟ ਦਿੱਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਟਰੰਪ ਦਾ ਫੋਨ ਆਇਆ, narender surrender. ਤਾਂ ਉਹ ਸਟੇਟਮੈਂਟ ਵੀ ਖੂਬ ਚਰਚਾ ਦੇ ਵਿੱਚ ਰਹੀ ਹੈ। ਤਾਂ ਕਾਂਗਰਸ ਨੇ ਵਿਰੋਧੀ ਪਾਰਟੀਆਂ ਬੀਜੇਪੀ ਨੂੰ ਘੇਰ ਰਹੀਆਂ ਨੇ ਤੇ ਦੂਜੇ ਪਾਸੇ ਬੀਜੇਪੀ ਇਸ ਨੂੰ ਲੈ ਕੇ ਪਲਟਵਾਰ ਕਰਦੀ ਹੈ। ਖੈਰ, ਸਰਵੇ ਕੀ ਕੁਝ ਕਹਿੰਦਾ ਨੈਟਵਰਕ ਅਠਾਰਾਂ ਦਾ, ਮੈਂ ਤੁਹਾਨੂੰ ਦੱਸਾਂਗਾ। ਮੈਂ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਇਸ ਸਰਵੇ ਦੇ ਵਿੱਚ ਅਸੀਂ ਜਿਹੜੇ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਕਿਵੇਂ ਹੋਈ ਹੈ, ਉਹ ਵੀ ਤੁਹਾਡੇ ਤੱਕ ਮੈਂ ਜਾਣਕਾਰੀ ਪਹੁੰਚਾਉਣਾ ਹੈ ਕਿ ਇਹ ਬਹੁਤ ਇੰਪੋਰਟੈਂਟ ਹੈ ਕਿ ਚੌਦਾਂ ਹਜ਼ਾਰ ਤੋਂ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਤੱਕ ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹ ਜਿਹੜਾ ਸਰਵੇ ਹੈ, ਇਹ ਸਰਵੇ ਕਰਵਾਇਆ ਗਿਆ ਹੈ News eighteen ਦੀ ਵੈਬਸਾਈਟ, ਸੋਸ਼ਲ ਮੀਡੀਆ ਪਲੇਟਫਾਰਮ ਅਤੇ ਟੈਲੀਵਿਜ਼ਨ ਚੈਨਲਸ ਦੇ through Q R Q R codes ਸਾਡੇ ਵੱਖ-ਵੱਖ ਚੈਨਲਸ ਦੇ ਉੱਤੇ ਪਬਲਿਸ਼ ਕੀਤੇ ਗਏ, ਉਸ ਦੇ ਜ਼ਰੀਏ ਔਰ ਕੀਤਾ ਗਿਆ। ਔਰ ਇਹ ਜਿਹੜਾ ਪੋਲ ਹੈ ਕੰਡਕਟ ਕੀਤਾ ਗਿਆ state of the art polling software ਦੇ ਨਾਲ। ਔਰ ਇਹ ਪੋਲ ਸੀਗਾ ਦੋ ਦਿਨਾਂ ਦੇ ਉੱਤੇ ਸੈਂਟਰਿਕ, ਛੇ ਤੇ ਸੱਤ ਮਈ ਨੂੰ ਲੈ ਕੇ, ਔਰ ਜਿਹੜੀ ਕਾਂਗਰਸ ਦੀ ਸਟੇਟਮੈਂਟ ਸੀ ਉਸ ਨੂੰ ਲੈ ਕੇ ਵੀ ਇਸ ਦੇ ਉੱਤੇ ਰਾਏ ਮੰਗੀ ਗਈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਸਰਵੇ ਦੇ ਜ਼ਰੀਏ ਚੌਦਾਂ ਹਜ਼ਾਰ ਛੇ ਸੌ ਇਕਹੱਤਰ ਜਿਹੜੇ ਲੋਕਾਂ ਦੇ ਰਿਐਕਸ਼ਨਸ ਨੇ ਉਹ ਆਏ ਨੇ ਤੇ ਉਹਨਾਂ ਦੇ ਆਧਾਰ ਦੇ ਉੱਤੇ ਹੀ ਪੂਰਾ ਅੰਕੜਾ ਜਿਹੜਾ ਮੈਂ ਕੁਝ ਹੀ ਪਲਾਂ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਉਹ ਤਿਆਰ ਕੀਤਾ ਗਿਆ। ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਕਿ ਇਹ narender surrender ਵਾਲਾ ਕੀ ਜ਼ਿਕਰ ਹੋ ਰਿਹਾ ਹੈ। rahul gandhi ਦੀ ਇੱਕ ਸਟੇਟਮੈਂਟ ਸੀ, ਉਹ ਤੁਸੀਂ ਸੁਣੋ, ਉਸ ਤੋਂ ਬਾਅਦ ਆਪਾਂ ਮੈਂ ਤੁਹਾਨੂੰ ਸਰਵੇ ਦੇ ਪੁਆਇੰਟਸ ਦਿਖਾਵਾਂਗਾ।
जैसे उधर से उधर से ट्रंप ने एक इशारा किया, फोन उठाया, कहा मोदी जी क्या कर रहे हो?
narender surrender और जी हजूर करके नरेंद्र मोदी जी ने ट्रंप के इशारे का पालन किया।
ਤੇ ਉਹ ਸਟੇਟਮੈਂਟ ਹੈ ਜਿਸ ਦੇ ਉੱਤੇ ਗੱਲ ਹੋ ਰਹੀ ਹੈ ਜਾਂ ਜਿਸ ਦੇ ਉੱਤੇ ਖੂਬ ਸਿਆਸੀ ਬਵਾਲ ਵੀ ਹੁੰਦਾ ਹੋਇਆ ਨਜ਼ਰ ਆਇਆ। ਹੁਣ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਕਿ ਇਹ ਜਿਹੜਾ ਸਰਵੇ ਕਰਵਾਇਆ ਗਿਆ, ਉਸ ਸਰਵੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਔਰ ਇੱਕ ਇੱਕ ਕਰਕੇ ਸਕਰੀਨ ਦੇ ਉੱਤੇ ਆਉਣਗੇ। ਮੈਂ ਆਪਣੀ ਟੀਮ ਨੂੰ ਕਹਾਂਗਾ ਨਾਲ ਦੇ ਨਾਲ ਚਲਾਉਂਦੇ ਰਹਿਣਾ। ਤਾਂ ਪਹਿਲਾ ਸਵਾਲ ਜਿਹੜਾ ਸਰਵੇ ਦੇ ਵਿੱਚ ਕੀਤਾ ਗਿਆ ਕਿ ਨਰਿੰਦਰ ਸਰੈਂਡਰ ਵਰਗਾ ਕਮੈਂਟ ਕਿਸੇ ਤਰ੍ਹਾਂ ਜੱਚਦਾ ਹੈ, ਕਿ ਕਿਸੇ ਵੀ ਤਰ੍ਹਾਂ ਚੰਗਾ ਲੱਗ ਰਿਹਾ ਕਮੈਂਟ? ਤਾਂ ਉਸ ਦੇ ਵਿੱਚ ਜੋ ਸਾਡੇ ਕੋਲ ਕਮੈਂਟ ਦੇ ਉੱਤੇ ਰਿਐਕਸ਼ਨ ਪਹੁੰਚਿਆ, ਤਾਂ ਪੌਣੇ ਸਾਢੇ ਬਾਰਾਂ ਫੀਸਦ ਦੇ ਕਰੀਬ ਲੋਕ ਕਹਿ ਰਹੇ ਨੇ ਕਿ ਇਹ ਕਮੈਂਟ ਜੱਚਦਾ ਹੈ, ਜਦਕਿ ਕਰੀਬ ਕਰੀਬ ਸਾਢੇ ਸਤਾਸੀ ਪਰਸੈਂਟ ਲੋਕਾਂ ਦਾ ਇਹ ਜਵਾਬ ਨਹੀਂ ਦੇ ਵਿੱਚ ਆਇਆ। ਮਤਲਬ ਇਹ ਕਿ ਸੌ ਦੇ ਵਿੱਚੋਂ ਜੇ ਸੌ ਲੋਕਾਂ ਤੋਂ ਲਿਆ ਗਿਆ ਹੋਵੇ ਰਿਐਕਸ਼ਨ, ਤਾਂ ਉਸ ਦੇ ਵਿੱਚੋਂ ਕਰੀਬ ਅਠਾਸੀ ਲੋਕ ਇਹ ਕਹਿੰਦੇ ਨੇ ਕਿ ਇਹ ਕਮੈਂਟ ਠੀਕ ਨਹੀਂ ਸੀ ਜਿਹੜਾ ਨਰਿੰਦਰ ਸਰੈਂਡਰ ਵਰਗਾ ਦਿੱਤਾ ਗਿਆ। ਮੈਂ ਇੱਕ ਵਾਰ ਦੁਬਾਰਾ ਜ਼ਿਕਰ ਕਰ ਦਵਾਂ ਕਿ ਇਹ ਸਟੇਟਮੈਂਟ ਭੋਪਾਲ ਦੇ ਵਿੱਚ rahul gandhi ਦੇ ਵੱਲੋਂ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਨਰਿੰਦਰ ਸਰੈਂਡਰ ਵਾਲੀ ਸਟੇਟਮੈਂਟ ਜੋ ਹੁਣੀ ਮੈਂ ਤੁਹਾਨੂੰ ਸੁਣਵਾਈ ਸੀ, ਤਾਂ ਉਸ ਦੇ ਉੱਤੇ ਜਿਹੜਾ ਅਸੀਂ ਜਵਾਬ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਦੇ ਵਿੱਚ ਸਵਾਲ ਕਿ ਨਰਿੰਦਰ ਸਰੈਂਡਰ ਵਰਗਾ ਕਮੈਂਟ ਕਿਸੇ ਤਰ੍ਹਾਂ ਜੱਚਦਾ ਹੈ, ਤਾਂ ਉਸ ਦੇ ਉੱਤੇ ਜੋ ਰਿਐਕਸ਼ਨ ਆਇਆ ਉਹ ਤੁਹਾਨੂੰ ਦਿਖਾ ਰਿਹਾ। ਇੱਕ ਵਾਰੀ ਪੂਰੀ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਵਾਂਗਾ। ਹਾਂ ਦੇ ਵਿੱਚ ਬਾਰਾਂ ਦਸ਼ਮਲਵ ਚਾਰ ਪੰਜ ਫੀਸਦ ਲੋਕਾਂ ਨੇ ਜਵਾਬ ਦਿੱਤਾ ਹੈ, ਜਦਕਿ ਨਹੀਂ ਦੇ ਵਿੱਚ ਇਹ ਜਿਹੜਾ ਇੱਕ ਬਹੁਤ ਵੱਡਾ ਚੰਕ ਹੈ ਜਿਹੜਾ ਇਸ ਬਿਆਨ ਦੇ ਫੇਵਰ ਦੇ ਵਿੱਚ ਨਹੀਂ ਸੀ, ਜਿਹੜਾ ਸਾਡੇ ਸਰਵੇ ਦੇ ਅਧੀਨ ਲੋਕ ਆਏ, ਸਤਾਸੀ ਦਸ਼ਮਲਵ ਪੰਜ ਪੰਜ ਪਰਸੈਂਟ। ਹੁਣ ਮੈਂ ਅਗਲੇ ਸਵਾਲ ਦਾ ਰੁਖ ਕਰਦਾ ਕਿ ਅਗਲਾ ਸਵਾਲ ਇਸ ਸਰਵੇ ਦੇ ਵਿੱਚ ਕੀ ਕੀਤਾ ਗਿਆ। ਅਗਲਾ ਸਵਾਲ ਆ ਗਿਆ, ਪੀਐਮ ਦੇ ਉੱਤੇ ਨਿੱਜੀ ਹਮਲੇ ਦੇਸ਼ ਹਿੱਤ ਦੀ ਭਾਵਨਾ ਦੇ ਉਲਟ ਨੇ। ਤਾਂ ਇਹ ਸਵਾਲ ਕੀਤਾ ਗਿਆ ਕਿ ਜਿਹੜੇ ਪ੍ਰਧਾਨ ਮੰਤਰੀ ਦੇ ਉੱਤੇ ਨਿੱਜੀ ਹਮਲੇ ਕੀਤੇ ਗਏ, ਸਿਆਸੀ ਬਿਆਨ ਦਿੱਤੇ ਗਏ ਨਿੱਜੀ ਤੌਰ ਦੇ ਉੱਤੇ, ਕੀ ਇਹ ਦੇਸ਼ ਭਾਵਨਾ ਦੇਸ਼ ਹਿੱਤ ਦੀ ਭਾਵਨਾ ਦੇ ਉਲਟ ਨੇ? ਤਾਂ ਹਾਂ ਦੇ ਵਿੱਚ ਜਵਾਬ ਹੈ ਕਰੀਬ ਕਰੀਬ ਛਿਹੱਤਰ ਪਰਸੈਂਟ, ਯਾਨੀ ਸੌ ਦੇ ਵਿੱਚੋਂ ਛਿਹੱਤਰ ਪਰਸੈਂਟ ਲੋਕਾਂ ਨੂੰ ਲੱਗਦਾ ਹੈ ਕਿ ਇਹ ਦੇਸ਼ ਹਿੱਤ ਦੀ ਭਾਵਨਾ ਦੇ ਮੁਤਾਬਿਕ ਸਟੇਟਮੈਂਟ ਨਹੀਂ ਹੈ ਜਦੋਂ ਪ੍ਰਧਾਨ ਮੰਤਰੀ ਦੇ ਉੱਤੇ ਪਰਸਨਲ ਅਟੈਕ ਕੀਤੇ ਜਾਂਦੇ ਨੇ, ਪਰਸਨਲ ਹਮਲੇ ਕੀਤੇ ਜਾਂਦੇ ਨੇ। ਤੇ ਉਹਨਾਂ ਦੇ ਵਿੱਚੋਂ ਕਾਬਲੇ ਗੌਰ ਹੈ ਕਿ ਕਰੀਬ ਕਰੀਬ ਚੌਵੀ ਦਸ਼ਮਲਵ ਤਿੰਨ ਪੰਜ, ਕਰੀਬ ਸਾਢੇ ਚੌਵੀ ਪਰਸੈਂਟ ਤੁਸੀਂ ਕਹਿ ਸਕਦੇ ਹੋ ਕਿ ਲੋਕ ਕਹਿ ਰਹੇ ਨੇ ਕਿ ਨਹੀਂ, ਇਹ ਦੇਸ਼ ਭਾਵਨਾ ਦੇ ਉਲਟ ਨਹੀਂ ਹੈ, ਜਦਕਿ ਇੱਕ ਵੱਡਾ ਚੰਕ ਹੈ। ਦੇਖੋ, ਇਹ ਵੀ ਇੱਥੇ ਇੰਪੋਰਟੈਂਟ ਹੈ ਕਿ ਜਿਹੜੇ ਲੋਕਤੰਤਰ ਹੈ, ਆਮ ਤੌਰ ਤੇ ਲੋਕਤੰਤਰ ਦੇ ਵਿੱਚ ਬੜਾ ਕਲੀਅਰ ਮੈਥਡ ਹੈ ਕਿ ਜਿਸ ਪਾਸੇ ਝੁਕਾਅ ਜ਼ਿਆਦਾ ਹੈ ਜਾਂ ਜਿਸ ਪਾਸੇ ਲੋਕ ਜ਼ਿਆਦਾ ਜਾ ਕੇ ਖੜੇ ਨੇ ਉਸ ਨੂੰ ਮੰਨਿਆ ਜਾਂਦਾ ਹੈ। ਅਗਲੀ ਮੈਂ ਰੁਖ ਕਰਦਾ ਹਾਂ ਸਰਵੇ ਦੇ ਸਵਾਲ ਦਾ। ਸਵਾਲ ਕੀਤਾ ਗਿਆ ਕਿ ਕੌਮੀ ਸੁਰੱਖਿਆ ਦੇ ਉੱਤੇ ਪ੍ਰਧਾਨ ਮੰਤਰੀ ਨੇ ਸਖਤ ਰੁਖ ਅਪਣਾਇਆ, ਇਹ ਵੀ ਸਵਾਲ ਸੀ। ਤਾਂ ਇਸ ਦੇ ਉੱਤੇ ਅਠਾਸੀ ਪਰਸੈਂਟ ਲੋਕਾਂ ਨੂੰ ਲੱਗਦਾ ਹੈ ਕਿ ਹਾਂ, ਜਿਹੜਾ ਪ੍ਰਧਾਨ ਮੰਤਰੀ ਨੇ ਰੁਖ ਅਪਣਾਇਆ ਬਹੁਤ ਸਟੈਂਡ ਉਹ ਬਹੁਤ ਕਰੜਾ ਸੀ, ਬਹੁਤ ਸਖਤ ਰੁਖ ਅਪਣਾਇਆ ਗਿਆ। ਔਰ ਕਾਬਲੇ ਗੌਰ ਹੈ ਤੇ ਛੇ ਤੇ ਸੱਤ ਦੀ ਦਰਮਿਆਨੀ ਰਾਤ ਨੂੰ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ ਹੈ, ਨੌ ਦਹਿਸ਼ਤਗਰਦੀ ਟਿਕਾਣਿਆਂ ਨੂੰ ਟਾਰਗੇਟ ਕੀਤਾ ਗਿਆ, ਆਪਾਂ ਬਖੂਬੀ ਜਾਣਦੇ ਹਾਂ, ਸਮਝਦੇ ਹਾਂ। ਤੇ ਅਠਾਸੀ ਦਸ਼ਮਲਵ ਜ਼ੀਰੋ ਛੇ ਪਰਸੈਂਟ ਲੋਕਾਂ ਨੂੰ ਲੱਗਦਾ ਹੈ ਕਿ ਹਾਂ, ਪੀਐਮ ਨੇ ਬਹੁਤ ਕਰੜਾ ਰੁਖ ਅਪਣਾਇਆ, ਜਦਕਿ ਗਿਆਰਾਂ ਦਸ਼ਮਲਵ ਨੌਂ ਚਾਰ ਪਰਸੈਂਟ ਨੂੰ ਅਜਿਹਾ ਨਹੀਂ ਲੱਗਦਾ, ਯਾਨੀ ਕਰੀਬ ਕਰੀਬ ਬਾਰਾਂ ਪਰਸੈਂਟ ਲੋਕਾਂ ਨੂੰ ਅਜਿਹਾ ਨਹੀਂ ਲੱਗਦਾ। ਅਗਲਾ ਰੁਖ ਕਰਦੇ ਹਾਂ ਤੇ ਸਵਾਲ ਹੈ ਕਿ ਅਜਿਹੀ ਟਿੱਪਣੀ ਕਰਕੇ ਕਾਂਗਰਸ ਫੌਜ ਨੂੰ ਸਨਮਾਨ ਦੇ ਰਹੀ ਹੈ। ਇਹ ਸਵਾਲ ਹੈ ਕਿ ਜੇ ਨਰਿੰਦਰ ਸਰੈਂਡਰ ਵਾਲੀ ਗੱਲ ਕੀਤੀ ਗਈ ਜਾਂ ਕੋਈ ਟਿੱਪਣੀ ਕੀਤੀ ਗਈ ਤਾਂ ਕੀ ਜਿਹੜੇ ਇਹ ਸਨਮਾਨ ਦਿੱਤਾ ਜਾ ਰਿਹਾ ਹੈ ਆਰਮਡ ਫੋਰਸਿਸ ਨੂੰ, ਸਾਡੀਆਂ ਫੌਜਾਂ ਨੂੰ? ਤਾਂ ਛਿਆਸੀ ਪਰਸੈਂਟ ਤੋਂ ਜ਼ਿਆਦਾ ਲੋਕ ਕਹਿੰਦੇ ਨੇ ਕਿ ਨਹੀਂ, ਇਹ ਸਨਮਾਨ ਨਹੀਂ ਦਿੱਤਾ ਜਾ ਰਿਹਾ ਕਾਂਗਰਸ ਦੇ ਵੱਲੋਂ, ਜਦਕਿ ਕਰੀਬ ਚੌਦਾਂ ਪਰਸੈਂਟ ਲੋਕਾਂ ਨੂੰ ਲੱਗਦਾ ਹੈ ਕਿ ਹਾਂ, ਸਨਮਾਨ ਤਾਂ ਕਾਂਗਰਸ ਦੇ ਰਹੀ ਹੈ। ਹੁਣ ਇੱਕ ਹੋਰ ਸਵਾਲ ਅਸੀਂ ਪੁੱਛਿਆ, ਅਸੀਂ ਸਵਾਲ ਪੁੱਛਿਆ ਸਿੰਧੂ ਜਲ ਸਮਝੌਤੇ ਨੂੰ ਲੈ ਕੇ। ਸਵਾਲ ਕਿ ਭਾਜਪਾ ਦੇ ਮੁਤਾਬਿਕ ਬੀਜੇਪੀ ਇੱਕ ਜ਼ਿਕਰ ਕਰਦੀ ਹੈ, ਇਸ ਸਵਾਲ ਨੂੰ ਥੋੜਾ ਜਿਹਾ ਸਮਝਿਓ। ਸਵਾਲ ਇਹ ਪੁੱਛਿਆ ਗਿਆ ਕਿ ਬੀਜੇਪੀ ਦੇ ਮੁਤਾਬਿਕ ਸਿੰਧੂ ਜਲ ਸਮਝੌਤੇ ਦੇ ਵਿੱਚ ਜਦੋਂ ਸਿੰਧੂ ਜਲ ਸਮਝੌਤਾ ਹੋਇਆ ਉਸ ਸਮੇਂ ਜਵਾਹਰ ਲਾਲ ਨਹਿਰੂ ਅਤੇ ਪਾਕਿਸਤਾਨ ਦੇ ਅਯੂਬ ਖਾਨ ਦੇ ਵਿਚਾਲੇ ਸਿੰਧੂ ਜਲ ਸਮਝੌਤਾ ਹੁੰਦਾ ਹੈ, ਤਾਂ ਕਿ ਜਵਾਹਰ ਲਾਲ ਨਹਿਰੂ ਤੇ ਅਯੂਬ ਖਾਨ ਦੇ ਵਿੱਚ ਹੋਏ ਸਿੰਧੂ ਜਲ ਸਮਝੌਤੇ ਦੇ ਵਿੱਚ ਭਾਰਤ ਦੇ ਹਿੱਤਾਂ ਦੀ ਅਣਦੇਖੀ ਕੀਤੀ ਗਈ। ਇਹ ਬੀਜੇਪੀ ਦਾ ਦਾਅਵਾ ਹੈ ਕਿ ਅਣਦੇਖੀ ਕੀਤੀ ਗਈ ਭਾਰਤ ਦੇ ਹਿੱਤਾਂ ਦੀ। ਕੀ ਤੁਸੀਂ ਇਸ ਤੋਂ ਸਹਿਮਤ ਹੋ? ਤਾਂ ਇਸ ਦੇ ਉੱਤੇ ਤਿਰਾਸੀ ਪਰਸੈਂਟ ਲੋਕਾਂ ਨੂੰ ਲੱਗਦਾ ਹੈ ਕਿ ਹਾਂ, ਭਾਰਤ ਦੇ ਹਿੱਤਾਂ ਦੀ ਅਣਦੇਖੀ ਕੀਤੀ ਗਈ ਹੈ। ਔਰ ਸਿੰਧੂ ਜਲ ਸਮਝੌਤੇ ਦਾ ਅਸਰ ਵੀ ਮੈਂ ਦੇਖਾਂ ਤਾਂ ਸਿੱਧੇ ਤੌਰ ਦੇ ਉੱਤੇ ਖਾਸ ਤੌਰ ਤੇ ਪਹਿਲਾਂ ਪੰਜਾਬ ਦੇ ਉੱਤੇ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਸਾਡੇ ਨਾਰਥ ਦੇ ਵਿੱਚ ਹੋਰ ਸਟੇਟਸ ਹੈਗੇ ਨੇ ਉਹਨਾਂ ਦੇ ਉੱਤੇ ਜਾਏਗਾ। ਖਾਸ ਤੌਰ ਤੇ ਪਾਣੀ ਦੀ ਵੰਡ ਨੂੰ ਲੈ ਕੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਪੰਜ ਛੇ ਦਰਿਆ, ਇੱਕ ਸਿੰਧੂ ਹੋ ਗਿਆ, ਬਾਕੀ ਪੰਜ ਦਰਿਆ ਪੰਜਾਬ ਦੇ, ਤਾਂ ਇਹਨਾਂ ਦਰਿਆਵਾਂ ਦੇ ਵਿੱਚ ਵੰਡ ਹੋਈ। ਰਾਵੀ ਦਰਿਆ ਇੱਕ ਤਰੀਕੇ ਨਾਲ ਸਾਡਾ ਬਾਰਡਰ ਬਣ ਗਿਆ, ਰਾਵੀ ਤੇ ਸਤਲੁਜ ਭਾਰਤ ਤੇ ਪਾਕਿਸਤਾਨ ਦਾ ਪੂਰਾ ਬਾਰਡਰ ਬਣ ਗਿਆ। ਤਾਂ ਦੋ ਦਰਿਆ ਸਾਡੇ ਵਾਲੇ ਪਾਸੇ ਰਹਿ ਗਏ ਜਿਨ੍ਹਾਂ ਦੇ ਵਿੱਚ ਬਿਆਸ ਤੇ ਸਤਲੁਜ ਨੇ। ਰਾਵੀ ਦੋਵੇਂ ਪਾਸੇ ਵਗਦਾ, ਕਦੇ ਭਾਰਤ ਦੇ ਵਿੱਚ ਕਦੇ ਪਾਕਿਸਤਾਨ ਦੇ ਵਿੱਚ, ਤੇ ਦੋ ਪਾਕਿਸਤਾਨੀ ਪੰਜਾਬ ਦੇ ਵਿੱਚ ਚਲੇ ਗਏ ਜਿਨ੍ਹਾਂ ਦੇ ਵਿੱਚ ਚਨਾਬ ਤੇ ਜਿਹਲਮ ਹੈ। ਤਾਂ ਇਹ ਵੰਡ ਹੋਈ ਉਸ ਸਮੇਂ, ਤੇ ਇਹ ਇਹ ਜਿਹੜਾ ਸਿੰਧੂ ਜਲ ਸਮਝੌਤਾ ਉਸ ਦੇ ਵਿੱਚ ਵੀ ਵੰਡ ਹੋਈ ਹੈ ਪਾਣੀ ਦੀ। ਤਾਂ ਕੀ ਉਸ ਸਮੇਂ ਭਾਰਤ ਦੇ ਹਿੱਤਾਂ ਦੀ ਅਣਦੇਖੀ ਕੀਤੀ ਗਈ? ਬੀਜੇਪੀ ਕਹਿ ਰਹੀ ਹੈ, ਤਾਂ ਲੋਕਾਂ ਦਾ ਕਹਿਣਾ ਕਿ ਹਾਂ, ਅਣਦੇਖੀ ਕੀਤੀ ਗਈ। ਤਾਂ ਇਸ ਦੇ ਉੱਤੇ ਗੱਲਬਾਤ ਕਰਾਂਗੇ, ਮਹਿਮਾਨ ਸਾਡੇ ਨਾਲ ਜੁੜ ਰਹੇ ਨੇ। ਸਭ ਤੋਂ ਪਹਿਲਾਂ ਮੈਂ ਤਾਰੁਫ਼ ਕਰਵਾਉਣਾ ਹੈ। ਦੇਖੋ, ਸਿੱਧੇ ਤੌਰ ਦੇ ਉੱਤੇ ਇਸ ਪੂਰੇ ਮਾਮਲੇ ਦੇ ਵਿੱਚ ਦੋ ਸਟੇਕ ਹੋਲਡਰਸ ਨਜ਼ਰ ਆ ਰਹੇ ਨੇ। ਇੱਕ ਕਾਂਗਰਸ ਪਾਰਟੀ, ਜਿਨ੍ਹਾਂ ਦੇ ਜਿਹੜੇ ਸਭ ਤੋਂ ਵੱਡੇ ਲੀਡਰ ਮੈਂ ਕਹਾਂ rahul gandhi, ਉਹਨਾਂ ਨੇ ਸਟੇਟਮੈਂਟ ਦਿੱਤੀ ਨਰਿੰਦਰ ਸਰੈਂਡਰ ਵਾਲੀ, ਤੇ ਦੂਜੇ ਭਾਰਤੀ ਜਨਤਾ ਪਾਰਟੀ, ਕਿਉਂਕਿ ਇਸ ਸਮੇਂ ਸੈਂਟਰ ਦੇ ਵਿੱਚ ਸਰਕਾਰ ਹੈ ਤੇ ਜੋ ਵੀ ਕੇਂਦਰ ਦੀ ਸਰਕਾਰ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਉਹ ਡਾਇਰੈਕਟਲੀ ਬੀਜੇਪੀ ਨੂੰ ਹੈ, ਔਰ ਇਨਫੈਕਟ ਸਿੱਧਾ ਪ੍ਰਧਾਨ ਮੰਤਰੀ ਦਾ ਨਾਮ ਲਿਆ ਗਿਆ ਨਰਿੰਦਰ ਸਰੈਂਡਰ ਵਾਲੀ ਸਟੇਟਮੈਂਟ ਦੇ ਵਿੱਚ। ਮੈਂ ਸ਼ੁਰੂਆਤ ਕਰਦਾ ਹਾਂ ਔਰ ਸਭ ਤੋਂ ਪਹਿਲਾਂ ਤਾਰੁਫ਼ ਕਰਵਾ।